ਤਨ ਸ਼ਿਵਾਹਿ ਤੁਮ ਸਾਹਿਬ ਜੀ ਤਨ ਅਸਰੀ ਮਹਲਾ ਪੰਜਾ ਪਰਤ ਪਰਤ ਭੇਟੇ ਜਲ ਸਾਧੂ ਕਿਰਤ ਭੇਟੇ ਗਲ ਸਾਧੂ ਪੂਰੇ ਗੁਰ ਸਮਝਾਇ ਆਲ ਸਭਲ ਬਿਦ ਕਾਮ ਨ ਆਵੇ ਹਰ ਹਰ ਨਾਮ ਧਿਆਇ ਤਾਕੇ ਮਿਹ ਤਾਰੀ ਓਟ ਕੋ ਸੇ ਸਗਲ ਜੰਜਾਲ ਰਹਾ ਸੁਰਗ ਮਿਤ ਪ੍ਰਿਆਲ ਊ ਮੰਡਲ ਸਗਲ ਬੇ ਆਪਣੈ ਜੀ ਉਧਾਰਨ ਸਰਬ ਕਲਤ ਕਰਨ ਹਰ ਹਰ ਨਾਮ ਧਿਆਇ ਨਾਨਕ ਨਾਮ ਨਿਰੰਝ ਜਾਈਏ ਆਈਏ ਸਰਬ નિਧਨ ਕਾਲ ਗਿਰਤਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਨ ਨਾਨਕ ਨਾਮ ਨਿਰੰਝ ਗਾਈਏ ਆਈਏ कार्यकर्ता जब स्वामी बिल्ले काहू जन